Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਰੰਗ ਪੰਜਾਬ ਦੇ ਚੈਨਲ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਦੋਸਤੋ, ਮੈਂ ਤੁਹਾਨੂੰ ਇੱਕ ਸੁਹਾਗ ਸੁਣਾਉਣ ਜਾ ਰਹੀ ਹਾਂ, ਉਮੀਦ ਹੈ ਪਸੰਦ ਕਰੋਗੇ। ਲਓ ਸੁਣੋ। ਖੂਹੇ ਤੇ ਪਾਣੀ ਭਰੇਂਦੀ ਏ, ਕੋਈ ਮਲ ਮਲ ਅੱਡੀਆਂ ਧੋ, ਕੁੜੇ ਨੀ ਕੋਈ ਮਲ ਮਲ ਅੱਡੀਆਂ ਧੋ। ਲੱਪਕ ਚੰਬਾ ਖਿੜ ਰਿਹਾ ਨੀ ਕੋਈ ਕਲੀਏ ਹਾਰ ਪਰੋ। ਲੱਪਕ ਚੰਬਾ ਖਿੜ ਰਿਹਾ ਨੀ ਕੋਈ ਕਲੀਏ ਹਾਰ ਪਰੋ। ਸੁਣ ਨੀ ਮਾਏ ਮੇਰੀਏ, ਮੇਰੇ ਬਾਬਲ ਨੂੰ ਸਮਝਾ, ਕੁੜੇ ਨੀ ਮੇਰੇ ਬਾਬਲ ਨੂੰ ਸਮਝਾ। ਧੀ ਹੋਈ ਮੁਟਿਆਰ ਵੇ ਕੋਈ ਘਰ ਵਰ ਟੋਲਣ ਜਾ। ਧੀ ਹੋਈ ਮੁਟਿਆਰ ਵੇ ਕੋਈ ਘਰ ਵਰ ਟੋਲਣ ਜਾ। ਸੁਣ ਨੀ ਧੀਏ ਮੇਰੀਏ, ਕੋਈ ਐਡੇ ਬੋਲ ਨਾ ਬੋਲ, ਕੁੜੇ ਕੋਈ ਐਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ 18 ਬਰਸ, ਉੱਥੇ 6 ਮਹੀਨੇ ਹੋਰ। ਜਿੱਥੇ ਗੁਜ਼ਾਰੇ 18 ਬਰਸ, ਉੱਥੇ 6 ਮਹੀਨੇ ਹੋਰ। 18 ਬਰਸ ਮੈਂ ਗੁਜ਼ਾਰੇ, ਮੈਨੂੰ ਖੇਲਣ ਦਾ ਸੀ ਚਾਅ, ਕੁੜੇ ਨੀ ਮੈਨੂੰ ਖੇਲਣ ਦਾ ਸੀ ਚਾਅ। ਹੁਣ ਨਾ ਅਟਕਾਂ ਇੱਕ ਘੜੀ, ਮੇਰੀ ਸਈਆਂ ਸਹੁਰੇ ਜਾ, ਕੁੜੇ ਨੀ ਮੇਰੀ ਸਈਆਂ ਸਹੁਰੇ ਜਾ। ਹੁਣ ਨਾ ਅਟਕਾਂ ਇੱਕ ਘੜੀ, ਮੇਰੀ ਸਈਆਂ ਸਹੁਰੇ ਜਾ। ਖੂਹੇ ਤੇ ਪਾਣੀ ਭਰੇਂਦੀ ਏ, ਕੋਈ ਮਲ ਮਲ ਅੱਡੀਆਂ ਧੋ, ਕੁੜੇ ਨੀ ਕੋਈ ਮਲ ਮਲ ਅੱਡੀਆਂ ਧੋ। ਲੱਪਕ ਚੰਬਾ ਖਿੜ ਰਿਹਾ, ਕੋਈ ਕਲੀਏ ਹਾਰ ਪਰੋ। ਲੱਪਕ ਚੰਬਾ ਖਿੜ ਰਿਹਾ, ਕੋਈ ਕਲੀਏ ਹਾਰ ਪਰੋ।
ਸੁਣ ਨੀ ਚਾਚੀ ਮੇਰੀਏ, ਮੇਰੇ ਚਾਚੇ ਨੂੰ ਸਮਝਾ, ਕੁੜੇ ਨੀ ਮੇਰੇ ਚਾਚੇ ਨੂੰ ਸਮਝਾ। ਧੀ ਹੋਈ ਮੁਟਿਆਰ ਨੀ ਕੋਈ ਵਰ ਘਰ ਟੋਲਣ ਜਾ। ਧੀ ਹੋਈ ਮੁਟਿਆਰ ਵੇ ਕੋਈ ਘਰ ਵਰ ਟੋਲਣ ਜਾ। ਸੁਣ ਨੀ ਧੀਏ ਮੇਰੀਏ, ਕੋਈ ਐਡੇ ਬੋਲ ਨਾ ਬੋਲ, ਕੁੜੇ ਕੋਈ ਐਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ 18 ਬਰਸ, ਉੱਥੇ 6 ਮਹੀਨੇ ਹੋਰ। ਜਿੱਥੇ ਗੁਜ਼ਾਰੇ 18 ਬਰਸ, ਉੱਥੇ 6 ਮਹੀਨੇ ਹੋਰ। 18 ਬਰਸ ਮੈਂ ਗੁਜ਼ਾਰੇ, ਮੇਰੇ ਖੇਲਣ ਦਾ ਸੀ ਚਾਅ, ਕੁੜੇ ਨੀ ਮੈਨੂੰ ਖੇਲਣ ਦਾ ਸੀ ਚਾਅ। ਹੁਣ ਨਾ ਅਟਕਾਂ ਇੱਕ ਘੜੀ, ਮੇਰੀ ਸਈਆਂ ਸਹੁਰੇ ਜਾ। ਹੁਣ ਨਾ ਅਟਕਾਂ ਇੱਕ ਘੜੀ, ਮੇਰੀ ਸਈਆਂ ਸਹੁਰੇ ਜਾ। ਖੂਹੇ ਤੇ ਪਾਣੀ ਭਰੇਂਦੀ ਏ, ਕੋਈ ਮਲ ਮਲ ਅੱਡੀਆਂ ਧੋ, ਕੁੜੇ ਨੀ ਕੋਈ ਮਲ ਮਲ ਅੱਡੀਆਂ ਧੋ। ਲੱਪਕ ਚੰਬਾ ਖਿੜੇ ਰਿਹਾ ਨੀ ਕੋਈ ਕਲੀਏ ਹਾਰ ਪਰੋ, ਕੁੜੇ ਨੀ ਕੋਈ ਕਲੀਏ ਹਾਰ ਪਰੋ। ਲੱਪਕ ਚੰਬਾ ਖਿੜੇ ਰਿਹਾ ਨੀ ਕੋਈ ਕਲੀਏ ਹਾਰ ਪਰੋ। ਸੁਣ ਨੀ ਭਾਬੋ ਮੇਰੀਏ, ਮੇਰੇ ਵੀਰੇ ਨੂੰ ਸਮਝਾ, ਕੁੜੇ ਨੀ ਮੇਰੇ ਵੀਰੇ ਨੂੰ ਸਮਝਾ। ਭੈਣ ਹੋਈ ਮੁਟਿਆਰ ਵੇ ਕੋਈ ਵਰ ਘਰ ਟੋਲਣ ਜਾ। ਭੈਣ ਹੋਈ ਮੁਟਿਆਰ ਵੇ ਕੋਈ ਘਰ ਵਰ ਟੋਲਣ ਜਾ। ਸੁਣ ਨੀ ਨਣਦੇ ਮੇਰੀਏ, ਤੂੰ ਐਡੇ ਬੋਲ ਨਾ ਬੋਲ, ਕੁੜੇ ਨੀ ਕੋਈ ਐਡੇ ਬੋਲ ਨਾ ਬੋਲ। ਜਿੱਥੇ ਗੁਜ਼ਾਰੇ 18 ਬਰਸ, ਉੱਥੇ 6 ਮਹੀਨੇ ਹੋਰ। ਜਿੱਥੇ ਗੁਜ਼ਾਰੇ 18 ਬਰਸ, ਉੱਥੇ 6 ਮਹੀਨੇ ਹੋਰ।
18 ਬਰਸ ਮੈਂ ਐ ਗੁਜ਼ਾਰੇ, ਮੈਨੂੰ ਖੇਲਣ ਦਾ ਸੀ ਚਾਅ ਕੁੜੇ ਨੀ, ਮੈਨੂੰ ਖੇਲਣ ਦਾ ਸੀ ਚਾਅ। ਹੁਣ ਨਾ ਅਟਕਾਂ ਇੱਕ ਘੜੀ ਮੇਰੀ ਸਹੁਰੇ ਸਈਆਂ ਜਾ। ਹੁਣ ਨਾ ਅਟਕਾਂ ਇੱਕ ਘੜੀ ਮੇਰੀ ਸਈਆਂ ਸਹੁਰੇ ਜਾ। ਹੁਣ ਨਾ ਅਟਕਾਂ ਇੱਕ ਘੜੀ ਮੇਰੇ ਸਈਆਂ ਸਹੁਰੇ ਜਾ। ਦੋਸਤੋ, ਉਮੀਦ ਹੈ ਤੁਹਾਨੂੰ ਮੇਰਾ ਸੁਹਾਗ ਅੱਛਾ ਲੱਗਿਆ ਹੋਊਗਾ। ਚੰਗਾ ਲੱਗਿਆ ਤੇ ਜ਼ਰੂਰ ਲਾਈਕ, ਸ਼ੇਅਰ ਔਰ ਕਮੈਂਟ ਕਰ ਦਿਆ ਜੇ। Okay, bye bye.